ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਤੋਂ ਜਿਉਣ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਦੋ ਟੌਪ ਦੀਆਂ ਮਹੀਆਂ ਵਿਕਾਊ ਆ, ਘਰ ਦੀਆਂ ਮਹੀਆਂ ਬਈ। ਇੱਕ ਤਾਂ ਹੈਗੀ ਦੂਜਾ ਸੂਆ ਝੋਟੀ ਬੂਰੀ ਮਿੱਤਰੋ ਮੀਣੀ, ਤੇ ਇੱਕ ਹੈਗੀ ਆ ਪਹਿਲਣ ਕੱਟੀ ਪ੍ਰੋਪਰ ਰਿਕਾਰਡ ਸੀਮਨ ਦੇ ਨਾਲ। ਦੋਵਾਂ ਜਾਨਵਰਾਂ ਦੀ ਜਾਣਕਾਰੀ ਪ੍ਰੋਪਰ ਲਵਾਂਗੇ, ਪ੍ਰੋਪਰ ਡਿਟੇਲ ਲਵਾਂਗੇ, ਕਿੰਨੇ ਦਿਨ ਬਾਕੀ ਆ, ਕੀ ਇਹਨਾਂ ਦੀ ਗੱਲਬਾਤ ਆ। ਉਸ ਤੋਂ ਪਹਿਲਾਂ ਰਿਕੁਐਸਟ ਬੇਨਤੀ ਆ, ਹਰ ਪੱਖ ਤੋਂ ਤਸੱਲੀ ਕਰਨਾ ਵੀਰੇ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਆਓ ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ ਆਪਾਂ, ਫਿਰ ਗੱਲਬਾਤ ਅਗਲੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਾਈ?
ਵਧੀਆ ਵੀਰੇ।
ਸਿਹਤਾਂ ਤੇ ਪਰਿਵਾਰ ਸੁਣਾਓ?
ਹਾਂਜੀ, ਠੀਕ ਠਾਕ।
ਚਲੋ ਸ਼ੁਕਰ। ਆਪਣਾ ਨਾਮ ਦੱਸ ਦਈਏ ਕਰਾਂ?
ਗੁਰਪ੍ਰੀਤ ਜੀ।
ਗੁਰਪ੍ਰੀਤ।
ਹਾਂਜੀ।
ਗੁਰਪ੍ਰੀਤ ਬਾਈ, ਜਿਉਣ ਵਾਲੀ ਸੜਕ ਤੇ ਘਰ ਆ ਗਿਆ ਆਪਣਾ, ਹਨਾ?
ਹਾਂਜੀ, ਹਾਂਜੀ।
ਇਹ ਮਾੜਾ ਜਿਹਾ ਜਿਉਣ ਵਾਲੇ ਪਾਸੇ ਨੂੰ ਜਦੋਂ ਕਿੰਨੇ ਕੁ ਘਰ ਛੱਡ ਕੇ ਆ ਜਾਵੇ?
ਬਸ ਪੰਜ ਛੇ ਘਰ ਛੱਡ ਕੇ ਆ।
ਜੀ।
ਹਾਂਜੀ।
ਕੀ ਕਈ ਵਾਰੀ ਫੋਨ ਨਹੀਂ ਲੱਗਦਾ, ਕੀ ਪੁੱਛ ਲਵੇ ਬਾਈ?
ਬਸ ਮੋਢੀਆਂ ਦੇ।
ਮੋਢੀਆਂ ਦੇ, ਠੀਕ ਹੈ ਵੀਰੇ।
ਹਾਂਜੀ।
ਅੱਛਾ ਵੱਡੇ ਬਾਈ, ਆਪਾਂ ਇੱਕ ਮੈਂਹ ਬੂਰੀ ਵੇਚਣੀ ਆ ਤੇ ਇੱਕ ਝੋਟੀ ਕਾਲੀ, ਦੋਵੇਂ ਘਰ ਦੀਆਂ ਹੀ ਆਪਣੀਆਂ ਨਾ?
ਹਾਂ ਵੀਰੇ। ਹਾਂ, ਘਰ ਦੀਆਂ ਵੀਰੇ।
ਠੀਕ ਆ। ਬੂਰੀ ਝੋਟੀ ਦੀ ਕੀ ਡਿਟੇਲ ਆ ਬਾਈ?
ਬੂਰੀ ਝੋਟੀ ਵੀਰੇ ਦੂਜੇ ਸੂਏ ਆ, ਪਹਿਲੇ ਸੂਏ ਆਪਾਂ ਆਪ ਇਹਦਾ 13-14 ਲੀਟਰ ਨਾ ਆਰਾਮ ਨਾਲ ਚੋਇਆ।
ਇਹਨੇ ਖੁੱਲਾ ਦੁੱਧ ਚੋਇਆ ਹੋਇਆ।
ਹਾਂ, ਆਰਾਮ ਨਾਲ।
ਅੱਜ ਆਪਾਂ ਕਿੰਨੇ ਦਾ ਬਿਆਨਾ ਦੇ ਦਿਆਂਗੇ ਅਗਲੇ ਨੂੰ ਵੀ ਬਾਈ ਇੰਨੇ ਦਾ ਦੁੱਧ ਇੰਨਾ ਚਵਾ ਦਿਆਂਗੇ ਬਾਈ?
ਆਪਾਂ ਬਾਈ ਕੋਈ ਨਹੀਂ, ਆਪਾਂ 14 ਲੀਟਰ ਚੋਇਆ ਤੇ 14 ਤੋਂ ਕੋਈ ਕਹਾਂ ਵੀ 14 ਹੀ ਦੇਊਗੀ।
14 ਹੀ ਦਊਗੀ, ਠੀਕ ਆ ਬਾਈ।
ਹੈਂ ਵੱਧ ਦੇਵੇ ਅਗਲੇ ਦਾ।
ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ ਸੂਣ ਦੇ ਵਿੱਚ, ਦਿਨ ਕਿੰਨੇ ਕੁ ਪਏ ਬਾਈ?
ਇਹਦਾ ਵੀਰੇ ਹਫ਼ਤਾ ਕੁ ਰਹਿੰਦਾ ਜੀ।
ਠੀਕ ਆ। ਅੱਛਾ, ਟੀਕਾ ਭਰਵਾਇਆ ਹੋਇਆ ਜਾਂ ਸਾਹਣ ਤੋਂ ਕਰੋ?
ਨਾ ਜੀ, ਡਾਇਰੈਕਟ ਕ੍ਰੋਸ ਕਰਾਈ ਜੀ।
ਡਾਇਰੈਕਟ ਸਾਹਣ ਤੋਂ ਕ੍ਰੋਸ ਬਾਈ।
ਹਾਂਜੀ।
ਸਾਹਣ ਵੀ ਬੂਰਾ ਹੀ ਸੀ ਜਾਂ ਕਾਲਾ ਸੀ ਬਾਈ?
ਨਾ, ਨੀਲਾ ਰਵਾ ਜੀ, ਨੀਲੀ ਰਾਵੀ ਦਾ।
ਠੀਕ ਆ ਬਾਈ, ਠੀਕ ਆ। ਸੀਲ ਬਹੁਤ ਆ ਝੋਟੀ, ਹਨਾ ਬਾਈ?
ਹਾਂ, ਸੀਲ ਬਹੁਤ ਹੈ।
ਹਾਂ, ਡਰਦੀ ਡੁਰਦੀ ਨਹੀਂ ਜਮਾਂ ਹੀ ਕਰਮ ਵਾਲੀ ਆ।
ਨਾ ਨਾ ਨਾ,
ਹਾਂ। ਅੱਛਾ, ਇੱਕ ਗੱਲ ਹੋਰ ਵੀ ਆ ਬਾਈ, ਮੈਂ ਮੰਨ ਲਾ ਇਹਦਾ ਸਿੰਗ ਇੱਕ ਹਿੱਲਦਾ ਹਨਾ, ਹੈ ਮੀਣੀ ਹੋਈ ਆ, ਕੋਈ ਸ਼ੱਕ ਨਹੀਂ ਬਾਈ, ਕਿਉਂਕਿ ਜਦੋਂ ਮੱਥੇ ਤੋਂ ਹਿਲਾ ਪਾ ਤਾਂ ਕਈ ਵਾਰੀ ਐਂ ਹੋ ਜਾਂਦਾ ਹੁੰਦਾ ਵੀ ਪਸ਼ੂ ਪਿਛਲੇ ਰਵੇ ਤੇ ਮਾੜਾ ਮੋਟਾ ਸਿੰਗ ਲੈ ਜਾਂਦਾ ਬਾਈ।
ਇੱਕ ਹਾਂਜੀ। ਹਾਂ, ਨਹੀਂ ਉਹ ਤਿਲਾਂ ਵਾਲੀ।
ਪਿਓਰ ਪੂਰੀ ਆ ਬਾਈ, ਬਹੁਤ ਚੰਗੀ ਕੁਆਲਿਟੀ, ਬਹੁਤ ਚੰਗੀ। ਲਿਆ ਵੀਰੇ ਮੋੜ ਦੇ ਬਾਈ, ਆਰਡਰ ਊਡਰ ਦੀ ਬਿਹਤਰੀਨ ਕੁਆਲਿਟੀ ਹਜੇ ਇਹਨੇ ਕਰਮ ਵਾਲੀ ਨੇ ਬਣਨਾ ਬਾਈ।
ਹੂੰ।
ਮੋੜ ਲਿਆ ਵੀਰੇ। ਹਾਂ, ਥੱਲੋਂ ਥੱਲੋਂ ਤਿਆਰੀ ਤਾਂ ਹਜੇ ਇਹਨੇ ਹਫਤੇ ਦੇ ਵਿੱਚ ਪਿਛਾਂ ਨੂੰ ਹੋਰ ਕਰ ਜਾਣੀ ਵੀਰੇ, ਪਰ ਫਿਰ ਵੀ ਬੇਮਲੂਮੀ ਜੀ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ, ਧੱਕ ਗਾੜੀ ਗਾਂਹ ਨੂੰ ਰੱਖਦੀ ਆ। ਬਾਕੀ ਮੈਂਹ ਦੀ ਬੰਤਰ ਆਰ ਪੇਟ ਭਾਰਾ ਮਧਰੀ ਡੋਲ ਦੇ ਵਿੱਚ, ਦੋਵੇਂ ਸਿੰਗਾਂ ਦੀ ਬਣਾਵਟ ਪਿਓਰ ਐਨ ਕੰਨਾਂ ਤੀਕ ਜਿਹੜੀ ਕੁੰਡੀ ਆ ਸਿੰਗਾਂ ਦੀ ਮੀਣੇਪਣ ਦੀ ਜਾਂਦੀ ਆ ਵੀਰੇ। ਬੜਾ ਬਹੁਤ ਸੋਹਣੀ ਸਰੀਰਕ ਬਣਤਰ ਆ ਬਾਈ। ਘਰੇ ਭਰਾ ਨੇ ਜਿਹੜੇ ਨੇ ਰੱਖਣੀ ਆ ਮੈਂਹ ਬਾਈ, ਲਾਹੇਵੰਦ 14 ਲੀਟਰ ਦੁੱਧ ਦੀ ਗਰੰਟੀ ਮਿਲੂਗੀ ਬਾਈ ਹੁਣਿਆਂ ਦੇ ਵੀ ਜਿੰਨਾ ਅਸੀਂ ਚੋਇਆ ਇੰਨਾ ਹੀ ਕਵਾਂਗੇ। ਚੋਲੋ ਤੁਸੀਂ ਭਾਵੇਂ ਦੀ ਇਹਦੀ ਸੇਵਾ ਕਰਕੇ 16, ਭਾਵੇਂ ਦੀ ਤੁਸੀਂ ਭਾਵੇਂ ਦੀ ਤੁਸੀਂ 16 5 17 ਬਈ। ਲੈ ਵੀ ਦੀਪ ਸਿੰਘ, ਥੱਲੋਂ ਥਣ ਤੁਹਾਨੂੰ ਵਿਖਾ ਦੀ ਕਰਾਂ ਦੇ ਇਹਦੇ ਨਜ਼ਦੀਕੀ, ਭਾਰ ਭੂਰ ਵੱਲੋਂ ਓਕੇ ਨਾ ਬਾਈ?
ਨਾ ਨਾ ਵੀਰੇ, 100% ਗਾਰੰਟੀ ਆਪਣੀ ਭਾਰ ਦੀ ਜਾਂ
ਬਸ ਠੀਕ ਆ ਬਾਈ, ਇਹ ਚੀਜ਼ ਹਾਂ ਵੀ ਹਰ ਪੱਖ ਤੋਂ ਆਪਾਂ ਤਸੱਲੀ ਦੇਵਾਂਗੇ।
ਹਾਂ ਬਸ
ਠੀਕ ਆ ਬਾਈ, ਇਹਦਾ ਦਿਨ ਕਿੰਨੀ ਤਰੀਕ ਨੂੰ ਪੂਰੇ ਹੁੰਦੇ ਆ, ਕੋਈ ਪਤਾ ਬਾਈ?
ਦਰ ਵੀਰੇ ਆ ਬਸ ਇੱਕ ਹਫਤਾ ਲਊਗੀ।
ਇੱਕ ਹਫਤਾ ਵੀ 7 ਕੁ ਦਿਨ ਹੀ ਲਊਗੀ ਕਰਨ।
ਹਾਂ, ਹਫਤਾ ਲਓ।
ਹਾਂ ਦੀ ਪਿੱਛੋਂ ਵਾਲ ਢਿੱਲਾ ਵਿਖਾ ਦੀ, ਬਰੀਕ ਢਿੱਲਾ ਪਈਆਂ ਜਿੰਨੀਆਂ। ਕੱਦ ਦੇ ਵਿੱਚ ਵੀਰੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਬਾਹਲੀ ਵੱਡੀ ਨਾ ਮੰਨ ਕੇ ਆਇਆ ਜੇ, ਵੀ ਕੱਦ ਦੇ ਵਿੱਚ ਸਮੁੰਦਰ ਮੈਂ ਮੀਣੀ ਪੱਧਰੀ, ਵੇਲ ਦੇ ਵਿੱਚ ਵੀ ਔਰ ਕੱਦ ਉਚਾਈ ਦੇ ਵਿੱਚ ਵੀ ਦਰਮਿਆਨੀ ਮੈਂ ਆ, ਪਰ ਹਾਂ ਜਿਹੜਾ ਢਾਂਚਾ ਲੱਗਾ ਉਹ ਵੱਡੀਆਂ ਮਈਆਂ ਦੇ ਮੁਕਾਬਲੇ ਲੱਗਾ ਹੋਇਆ ਕਰਮ ਵਾਲੀ ਨੂੰ ਵੀਰੇ। ਰੇਟ ਬਾਈ ਇਹਦਾ ਫਿਰ ਵੀਰੇ ਜਾਇਜ਼ ਹੀ ਹੋਊਗਾ?
ਫੋਨ ਤੇ ਕਰ ਲਾਂਗੇ ਵੀਰੇ। ਹਾਂਜੀ
ਠੀਕ ਆ ਬਾਈ ਜੀ। ਲੈ ਮਿੱਤਰੋ, ਰੇਟ ਫੋਨ ਦੇ ਉੱਤੇ ਆਂਦਾ। ਆ ਜਾਓ ਹੁਣ ਪਹਿਲੇ ਨੰਬਰ 2 ਨੰਬਰ ਵਾਲੀ ਝੋਟੀ ਤੇ। ਅੱਛਾ, ਉਹ ਪਹਿਲਾਂ ਨਹੀਂ ਆ ਬਾਈ?
ਹਾਂ, ਉਹ ਪਹਿਲਾਂ ਨੇ ਵੀਰੇ।
ਠੀਕ ਆ ਵੀਰੇ, ਉਹ ਕਿਹੜੇ ਸੀਮਨ ਦੀ ਆਪ ਆ ਬਾਈ?
ਉਹ ਅਰਜਨ ਦੀ ਵੀਰੇ।
ਅਰਜਨ ਕੁੰਗੜ ਦੀ ਵੀਰੇ?
ਹਾਂ ਹਾਂ, ਨਹੀਂ ਅਰਜਨ ਕੱਲੇ ਅਰਜਨ।
ਕੱਲੇ ਅਰਜਨ ਦੀ।
ਹਾਂਜੀ,
ਠੀਕ ਆ ਬਾਈ। ਅੱਛਾ, ਕਿੰਨੀ ਉਮਰ ਦੀ ਹੋ ਗਈ ਆ ਬਾਈ ਇਹ?
ਇਹ ਵੀਰੇ 3.5 ਸਾਲ ਦੀ ਹੈ।
ਸਾਡੇ ਕੋਲ ਤੇ ਚੌਗੀ ਹੋ ਗਈ ਹੋਊਗੀ, ਚੌਗੀ ਚੰਗੀ ਹਨਾ।
ਹਾਂ, ਚੌਕੀ ਹੋ ਗਈ। ਹਾਂਜੀ,
ਠੀਕ ਆ ਵੀਰੇ। ਅੱਛਾ, ਦਿਨ ਕਿੰਨੇ ਪਏ ਆ ਬਾਈ ਜਾਂਦੇ ਹਜੇ?
ਇਹਦੇ 5 ਦਾ ਰਹਿ ਗਈ ਵੀਰੇ ਪੂਰੇ ਹੋਣ ਚ।
5 ਦਿਨ ਪੂਰੇ ਹੋਣ ਦੇ ਵਿੱਚ ਹੀ ਬਾਈ।
ਹਾਂ
ਠੀਕ ਆ ਬਾਈ, ਦੇਖ ਆ ਬਾਈ, ਸੁਨੱਖੀ ਬਹੁਤ ਆ ਝੋਟੀ ਹਨਾ ਬਾਈ।
ਹਾਂ ਵੀਰੇ, ਹਾਂ।
ਇਹ ਵੀ ਆ ਕਰਮ ਵਾਲੀ ਨਿਖਰ ਜਾਣਾ ਇਹਨੇ ਹਜੇ ਦਿਨਾਂ ਦੇ ਵਿੱਚ ਹਨਾ।
ਇਹ ਕੋਈ ਐਵੇਂ ਨਹੀਂ ਆਪਾਂ ਅਰਜਨ ਦੀ ਕਹੀ ਜਾਂਦੇ ਹਨਾ, ਵੀ ਪ੍ਰੂਫ ਜਿਹੜੀ ਗੱਲ ਹੋ ਗਈ ਪ੍ਰੂਫ ਹੀ ਕਰਾ ਦਾਂਗੇ।
ਹਾਂ ਨਹੀਂ, ਸਿਆਣੀ ਗੱਲ ਆ ਬਾਈ, ਐਵੇਂ ਕੀ ਫਾਇਦਾ ਕਹਿਣ ਦਾ।
ਹਾਂ,
ਅੱਛਾ, ਇਹ ਤੁਸੀਂ ਟੀਕਾ ਟੂਕਾ ਲਿਆ ਕੇ ਭਰਾਇਆ ਸੀ ਫਿਰ?
ਇਹ ਨਹੀਂ, ਡਾਇਰੈਕਟ ਕ੍ਰਾਸ ਕਰਾਈ ਹੈ।
ਡਾਇਰੈਕਟ ਕ੍ਰਾਸ ਕਰਾਈ, ਠੀਕ ਹੈ।
ਹਾਂ,
ਅੱਛਾ, ਇਹ ਅਰਜਨ ਕਿਹੜਾ ਆ ਗਿਆ ਇਹ ਜਿਹੜਾ ਜਿੰਦੇ ਤੋਂ ਕ੍ਰਾਸ ਕਰਾਈ ਹੋਈ ਹੈ?
ਇਹ ਅਰਜਨ ਇੱਕ ਤਾਂ ਕੁੰਗਲ ਕਹਿੰਦੇ, ਇੱਕ ਇਕੱਲਾ ਅਰਜਨ ਹੈ।
ਇੱਕ ਇਕੱਲਾ ਅਰਜਨ। ਠੀਕ ਆ ਬਾਈ, ਇਹ ਕਿਹੜੇ ਪਿੰਡੋਂ ਕ੍ਰਾਸ ਕਰਾਈ, ਕੋਈ ਹੈਗਾ ਬਾਈ ਆਪਾਂ ਨੂੰ ਪਤਾ ਕਿ ਬਾਈ ਨਹੀਂ?
ਇਹ ਸਾਡੇ ਪਿੰਡ ਹੀ ਵੀਰੇ, ਰੋਡਾਂ ਵਾਲੇ ਰਾਹ ਤੇ ਨਾ ਮੁੜ।
ਅੱਛਾ ਤੁਹਾਡੇ, ਠੀਕ ਆ ਠੀਕ ਆ, ਤੁਹਾਡੇ ਪਿੰਡ ਦਾ ਹੀ ਸਾਹਣਾ ਉਹ।
ਪਿੰਡ ਦਾ ਹੀ ਪਿੰਡ।
ਜਿਹੜੀ ਹੁਣ ਕ੍ਰਾਸ ਹੋਈ ਆ ਉਹ ਅਰਜਨ, ਉਹ ਇਹ ਤਾਂ ਆਪ ਵੀ ਨਹੀਂ ਗਾ ਇਹਦਾ।
ਠੀਕ ਆ ਬਾਈ, ਠੀਕ ਆ। ਹੈਂ, ਹਾਂ ਹਾਂ, ਆਪ ਜਿਹੜੀ ਇਹ ਅਰਜਨ ਦੀ ਆ ਵੀਰੇ।
ਹਾਂਜੀ,
ਤੇ ਅੱਗੇ ਹੁਣ ਬਾਈ ਗੱਭਣ ਕਿਹੜੇ ਤੋਂ ਕਰਾਤੀ ਇਹ?
ਇਹ ਮੋਹਰਾ ਦਾ ਐ ਨਹੀਂ ਪਤਾ ਕਿਹੜਾ ਸੀ, ਉਹਨਾਂ ਝੋਟਾ ਬਹੁਤ ਵਧੀਆ, ਆਪਣੇ ਪਿੰਡ ਹੀ ਹੈ।
ਆਪਣੇ ਪਿੰਡ ਹੀ ਇੱਥੇ ਆ?
ਹਾਂ, ਪਿੰਡ ਹੀ ਹੈ।
ਠੀਕ ਆ ਬਾਈ, ਠੀਕ ਆ। ਅੱਛਾ, ਤੇ ਅੱਛਾ ਇੱਕ ਗੱਲ ਹੋਰ ਵੀ ਆ ਬਾਈ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਉਹਦਾ ਵੀਰੇ 14 ਲੀਟਰ ਸੀਗਾ।
14 ਲੀਟਰ।
ਹਾਂ,
ਠੀਕ ਆ। ਅੱਛਾ, ਮਾਨ ਇਹਦਾ ਵੀ ਰੇਟ ਫਿਰ ਆਪਾਂ ਫੋਨ ਤੇ ਹੀ ਕਰਦੇ।
ਫੋਨ ਤੇ ਹੀ ਕਰ ਲਾਂਗੇ ਵੀਰੇ।
ਠੀਕ ਆ ਵੀਰੇ। ਥਣ ਦੀਪ ਜ਼ਰੂਰ ਦਿਖਾ ਦੀ ਬਈ, ਪਿਛਾਂ ਨੂੰ ਮੁੜਦੀ ਆ ਦੋਵੇਂ ਥਣਾਂ ਦੀ ਬਣਾਵਟ ਆ ਜਿਹੜੀ ਉਹ ਸਿੱਧੀ ਨਹੀਂ ਗੀ, ਜਿਵੇਂ ਆਪਾਂ ਕੁੰਡੀ ਕਹਿ ਦਿੰਦੇ ਪਿਛਾਂ ਨੂੰ ਕੁੰਡੀ ਵਾਲਾ ਥਣ ਬਣਾਇਆ ਹੋਇਆ ਇਹਨੇ ਕਰਮ ਵਾਲੀ ਨੇ, ਪਰ ਹਜੇ ਇਹਨੇ ਨਿਖਰਨਾ ਜ਼ਰੂਰ ਆ ਵੀਰੇ। ਪਿੱਛੋਂ ਲੇਵਾ ਜਿਹੜਾ ਇਹਨੇ ਪੱਟਿਆ ਨਹੀਂ, ਗਾੜੀ ਪੱਟੀ ਹੋਈ ਆ, ਦਿਨ ਇਹਨੇ 10 ਕੱਢ ਜਾਣੇ ਆ, ਟੌਰਾਂ ਨਾਲ ਥੋੜਾ ਜਿਹਾ ਉੱਪਰਾ ਕਰਦੀ ਆ, ਬਾਕੀ ਉਹ ਵੈਸੇ ਸੀਲ ਆ। ਕੱਦ ਦੇ ਵਿੱਚ ਇਹ ਵੀ ਬੂਰੀ ਦੇ ਮੁਕਾਬਲੇ ਬਈ 19 21 ਉਹਦੇ ਨਾਲ ਛੋਟੀ ਹੋ ਸਕਦੀ, ਵੱਡੀ ਨਹੀਂ। ਬਾਕੀ ਬਾਈ ਬਣਤਰ ਦੋਵਾਂ ਦੀ ਇੱਕੋ ਜਿਹੀ ਆ, ਸਿੰਗਾਂ ਦੇ ਵੱਲੋਂ ਬੂਰੀ ਮੀਣੀ ਆ ਤੇ ਬੂਰਾ ਰੰਗ ਆ, ਦੋਵੇਂ ਚੀਜ਼ਾਂ ਬ੍ਰਾਂਡ ਆ ਮਿੱਤਰੋ ਬੂਰੀ ਨੂੰ ਲੱਗੀਆਂ ਹੋਈਆਂ। ਉਹਦਾ ਸਿੰਗ ਬਹੁਤ ਚੰਗਾ ਵਾ, ਕੰਨੀ ਵਾਲਾ ਤੇ ਫੱਟੀ ਵਾਲਾ ਸਿੰਗ ਲੱਗਾ ਹੋਇਆ। ਦੋਵਾਂ ਦੇ ਰੇਟ ਫੋਨ ਦੇ ਉੱਤੇ ਆ ਵੀਰੇ। ਤੇ ਬਾਈ ਆਪਣਾ ਨੰਬਰ ਸਾਂਝਾ ਕਰ ਦਈਏ ਜੀ।
97810 43522, 97810 43522।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ। ਇਹ ਡਾਇਰੈਕਟ ਨੰਬਰ ਆ ਵੀਰੇ, ਇੱਕ WhatsApp number ਨੋਟ ਕਰ ਲਈਏ, ਉਹ ਇਸੇ ਦੀ WhatsApp ਚੱਲਦਾ।
ਇਹ ਡਾਇਰੈਕਟ ਆ, ਇਸੇ ਦੀ WhatsApp ਚੱਲਦਾ, ਇਸੇ ਦੀ WhatsApp ਚੱਲਦਾ ਵੀਰੇ। ਹਾਂਜੀ,
ਉਹ ਵੀਰੇ ਬਾਹਰ ਜਿਹੜੇ ਨਾਲ ਗੱਲ ਹੋ ਜੂਗੀ ਉਹਦੇ ਨਾਲ ਕਿ ਤੁਹਾਡੇ ਨਾਲ ਹੀ ਹੋ ਜੂ?
ਨਹੀਂ ਨਹੀਂ, ਇੱਥੇ ਹੀ ਹੋ ਜੂਗੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਬਾਈ ਨਾਲ ਹੀ ਤੁਹਾਡਾ ਰਾਬਤਾ ਕਾਇਮ ਹੋ ਜੂਗਾ ਵੀਰੇ।
ਹਾਂਜੀ,
ਨੰਬਰ ਆਪਾਂ ਸਕਰੀਨ ਦੇ ਉੱਤੇ ਲਾਇਆ ਹੋਇਆ, ਕਈ ਵਾਰੀ ਡਾਇਰੈਕਟ ਨਾ ਲੱਗੇ WhatsApp ਕਾਲ ਕਰ ਲਿਆ ਜੇ। ਪਿੰਡ ਲੰਡੇ ਆ, ਜਿਉਣ ਵਾਲਾ ਰੋਡ ਆ।
ਹਾਂ।
ਜਾਣਕਾਰੀ ਲਈ ਨੰਬਰ ਸਕਰੀਨ ਤੇ, ਜਿਹੜੇ ਭਰਾ ਨੂੰ ਜਾਨਵਰਾਂ ਦੀ ਲੋੜ ਆ। ਧੰਨਵਾਦ।